ਸਾਡੇ ਲੋਕ ਇਲਾਜ ਕਰਾ ਸਕਣ, ਪਰ ਨਹੀਂ।
ਕਿਸਾਨ ਜਥੇਬੰਦੀਆਂ ਦੇ ਵੱਲੋਂ ਜੋ ਸਿੱਧੂਆਂ ਬੇਟ ਤੋਂ ਨਕੋਦਰ ਰੋਡ ਜਾਂਦਾ ਤਾਂ ਉੱਥੇ ਪਰਚੀ ਫ੍ਰੀ, ਯਾਨੀ ਕਿ ਟੋਲ ਟੈਕਸ ਬੰਦ ਕੀਤਾ ਹੋਇਆ। ਤਾਂ ਅੱਜ 22 ਤਰੀਕ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਸਾਹਮਣੇ ਜੋ ਕਿਸਾਨ ਆਗੂ ਹੈ ਉਹ ਸਪੀਚ ਦੇ ਰਿਹਾ ਹੈ। ਪਰ ਅੱਜ ਇੱਕ ਵੱਡਾ ਫੈਸਲਾ, ਵੱਡਾ ਇੱਕ ਕੋਈ ਸੰਯੁਕਤ ਮੋਰਚੇ ਤੋਂ ਕਾਲ ਆ ਸਕਦੀ ਹੈ ਤੇ ਜੋ ਜਥੇਬੰਦੀ ਦੇ ਆਗੂ ਆ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਅੱਜ 2-3 ਦਿਨ ਹੋ ਗਿਆ ਲਗਾਤਾਰ ਤੁਸੀਂ ਸਪੀਚ ਕਰ ਰਹੇ ਹੋ, ਕਹਿ ਸਕਦੇ ਸੰਘਰਸ਼ ਜਾਰੀ ਹੈ ਔਰ ਕੁਝ ਜਥੇਬੰਦੀਆਂ ਦੇ ਵੱਲੋਂ ਅੱਜ ਰੋਡ ਵੀ ਜਾਮ ਕੀਤੇ ਜਾ ਰਹੇ ਹੈ। ਕੀ ਕਹਿਣਾ ਚਾਹੋਗੇ, ਹੁਣ ਤੱਕ ਕਿੱਥੋਂ ਕੁ, ਕੇਂਦਰ ਸਰਕਾਰ ਦੇ ਨਾਲ ਕਿੱਥੋਂ ਕੁ ਤੱਕ ਗੱਲ ਪਹੁੰਚੀ ਹੈ ਹੁਣ ਤੱਕ ਜੋ ਤੁਹਾਨੂੰ ਪਤਾ ਲੱਗੇ?
ਹਰਦੀਪ ਜੀ, ਮੈਂ ਸੰਦੀਪ ਅਰੋੜਾ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਮੇਰੇ ਨਾਲ ਮੇਰੇ ਸਾਥੀ ਕੇਵਲ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਪੰਜਾਬ, ਤੇ ਜਿਹੜੇ ਹੋਰ ਵੀ ਸਾਥੀ ਸਾਡੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ, ਉਹ ਅਸੀਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਭਾਰਤ ਦਾ, ਜਿਹਦਾ ਪੰਜਾਬ ਚੈਪਟਰ 37 ਜਥੇਬੰਦੀਆਂ ਦਾ, ਜਿਹੜੀਆਂ ਵੱਖ-ਵੱਖ ਸਮੇਂ ਕਿਸਾਨੀ ਮੰਗਾਂ ਨੂੰ ਲੈ ਕੇ ਵੱਖ-ਵੱਖ ਸਮੇਂ ਜਿਨ੍ਹਾਂ ਨੇ ਲੜਾਈ ਦਿੱਤੀ ਆ, ਅੱਜ ਵੀ ਉਸ ਦੇ ਸੱਦੇ ਤਹਿਤ ਅਸੀਂ ਜਿਹੜਾ 3 ਦਿਨ ਦੇ ਟੋਲ ਪਲਾਜ਼ੇ ਬੰਦ ਕਰਨ ਦੇ ਪ੍ਰੋਗਰਾਮ ਦੇ ਤਹਿਤ ਨਕੋਦਰ ਜਗਰਾਉਂ ਰੋਡ ਤੇ ਸਥਿਤ ਰਾਏਪੁਰ ਗੁੱਜਰਾਂ ਪਿੰਡ ਦੇ ਵਿੱਚ ਟੋਲ ਪਲਾਜ਼ਾ ਲੋਕਾਂ ਲਈ ਫ੍ਰੀ ਕਰਕੇ ਬੈਠੇ ਆ। ਅੱਜ ਤੀਸਰਾ ਦਿਨ ਆ ਔਰ ਅਸੀਂ ਜਿਹੜਾ ਸਾਡੀ ਮੰਗ ਆ ਕਿ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਜਿਹੜੀਆਂ ਮੋਦੀ ਨੇ ਮੰਨ ਕੇ ਜਿਹੜਾ ਉਹ ਮੁੱਕਰਿਆ ਹੈਗਾ ਆ, ਉਹਨਾਂ ਨੂੰ ਮੰਨਣਾ ਚਾਹੀਦਾ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ ਆ। ਕੋਈ ਉਹ ਬਹੁਤੀਆਂ ਕੋਈ ਜ਼ਿਆਦਾ ਇੱਦਾਂ ਦੀਆਂ ਮੰਗਾਂ ਨਹੀਂ ਹੈਗੀਆਂ ਵੀ ਜਿਹੜੀਆਂ ਉਹ ਬਹੁਤ ਜਿਹੜਾ ਕਿਤੇ ਕਿਸਾਨਾਂ ਸਿਰ ਜਾਂ ਮਤਲਬ ਮਜ਼ਦੂਰਾਂ ਸਿਰ ਬਹੁਤ ਵੱਡਾ ਕਰਜ਼ਾ ਖੜ੍ਹਾ ਆ ਜਿਹੜਾ ਉਹਨੂੰ ਮਾਫ ਕਰਨਾ, ਜੋ ਵਿਜੇ ਮਾਲੀਆ ਵਰਗਾ ਜਾਂ ਹੋਰ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਸਕਦਾ ਆ, ਤਾਂ ਫਿਰ ਉਹਨੂੰ ਕਿਸਾਨਾਂ ਜਾਂ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਮਾਫ ਕਰਨਾ ਕੋਈ ਔਖੀ ਗੱਲ ਨਹੀਂ ਹੈਗੀ। ਉਹਦੇ ਵਿੱਚ ਸਾਡੀ ਮੰਗ ਆ ਕਿ ਕਿਸਾਨਾਂ ਮਜ਼ਦੂਰਾਂ ਸਿਰ ਖੜ੍ਹਾ ਜਿਹੜਾ ਕਰਜ਼ਾ ਆ ਉਹਨੂੰ ਮਾਫ ਕੀਤਾ ਜਾਵੇ ਔਰ ਜਿਹੜੀ MSP ਆ ਉੱਤੇ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਘੱਟੋ ਘੱਟ ਸਮਰਥਨ ਮੁੱਲ ਜਿਹੜਾ ਦਿੱਤਾ ਜਾਵੇ ਕਿਸਾਨਾਂ ਨੂੰ ਫਸਲ ਦਾ, ਔਰ ਜਿਹੜੇ ਸੰਘਰਸ਼ਾਂ ਦੌਰਾਨ, ਅੰਦੋਲਨ ਦੇ ਦੌਰਾਨ, ਚਾਹੇ ਉਸ ਤੋਂ ਬਾਅਦ ਵੀ ਪਰਚੇ ਦਰਜ, ਪੁਲਿਸ ਕੇਸ ਬਣੇ ਆ, ਉਹਨਾਂ ਨੂੰ ਰੱਦ ਕੀਤਾ ਜਾਵੇ। ਚਿੱਪ ਵਾਲੇ ਮੀਟਰ ਜਿਹੜੇ ਲਾਏ ਜਾ ਰਹੇ ਆ ਪਿੰਡਾਂ ਦੇ ਵਿੱਚ, ਉਹਨਾਂ ਨੂੰ ਬੰਦ ਕੀਤਾ ਜਾਵੇ। ਲਖੀਮਪੁਰ ਖੀਰੀ ਕਾਂਡ ਦੇ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅਜੇ ਮਿਸ਼ਰਾ ਟੈਨੀ ਨੂੰ ਜਿਹੜਾ ਬਰਖਾਸਤ ਕੀਤਾ ਜਾਵੇ, ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਸ਼ਹੀਦ ਪਰਿਵਾਰਾਂ ਨੂੰ, ਤਾਂ ਉਹਨਾਂ ਨੂੰ ਜਿਹੜਾ ਉਹਨਾਂ ਦੇ ਸਿਰ ਚੜ੍ਹਿਆ ਕਰਜ਼ਾ ਉਹਨੂੰ ਮਾਫ ਕੀਤਾ ਜਾਵੇ। ਉਹਨਾਂ ਨੂੰ ਨੌਕਰੀ ਦੀ ਜਿਹੜੀ ਸ਼ਰਤ ਆ, ਉਹ ਜਿਹੜੀ ਮੰਨੀ ਆ ਸਰਕਾਰ, ਉਹਨੂੰ ਨੌਕਰੀ ਦਿੱਤੀ ਜਾਵੇ ਉਹਨਾਂ ਪਰਿਵਾਰਾਂ ਨੂੰ। ਔਰ ਜਿਹੜਾ ਸਾਡੇ ਕਿਸਾਨਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਜਾ ਰਿਹਾ ਆ, ਉਹ ਜਿਹੜੇ ਜਿਹੜੇ ਸਾਡੇ ਕਿਸਾਨ ਆ ਆਪਣੀ ਸ਼ਾਂਤਮਈ ਮੰਗ ਨੂੰ ਲੈ ਕੇ ਬੜੇ ਸ਼ਾਂਤਮਈ ਢੰਗ ਨਾਲ, ਜੇ ਉਹ ਦਿੱਲੀ ਸਾਡੀ ਰਾਜਧਾਨੀ ਆ ਜਿੱਥੇ ਸਾਡਾ ਪ੍ਰੋਟੈਸਟ ਕਰਨ ਦਾ ਸਾਡਾ ਹੱਕ ਆ, ਉਹ ਜਾ ਰਹੇ ਸੀਗੇ, ਤਾਂ ਹਰਿਆਣਾ ਸਰਕਾਰ ਨੇ ਬੜੀ ਨਿੰਦਣਯੋਗ ਘਟਨਾ ਕੀਤੀ, ਜਿਹੜੀ ਨਿੰਦਣਯੋਗ ਉਹਨਾਂ ਦੀ ਕਾਰਵਾਈ ਆ, ਜਿਹੜਾ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਉੱਤੇ ਕਈ ਦਿਨਾਂ ਤੋਂ ਤਸ਼ੱਦਦ ਕੀਤਾ ਜਾ ਰਿਹਾ ਔਰ ਉੱਥੇ ਦਾ ਜਿਹੜਾ ਨੈੱਟ ਬੰਦ ਕਰਕੇ ਉੱਥੇ ਦੇ ਲੋਕਾਂ ਨੂੰ ਇੱਕ ਖੁੱਲ੍ਹੀ ਜੇਲ੍ਹ ਵਿੱਚ ਬਦਲਿਆ ਹੋਇਆ ਆ, ਜਿਹੜਾ ਸਾਰੇ ਬਾਰਡਰ ਜਿਹੜੇ ਸੀਲ ਕੀਤੇ ਪਏ ਆ। ਇਹ ਹਰਿਆਣਾ ਸਰਕਾਰ ਦੀ ਬਹੁਤ ਹੀ ਜਿਹੜੀ ਨਿੰਦਣਯੋਗ ਕਾਰਵਾਈ ਆ। ਅਸੀਂ ਉਹਦੀ ਆਪਣੇ ਮੋਰਚੇ ਵੱਲੋਂ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਇੱਥੋਂ ਦੀ ਮਾਨਯੋਗ ਸੁਪਰੀਮ ਕੋਰਟ ਕੋਲ ਉਹ ਉਸ ਹਰਿਆਣਾ ਸਰਕਾਰ ਦੇ ਖਿਲਾਫ ਸਖਤ ਐਕਸ਼ਨ ਲਵੇ, ਜਿਸ ਨੇ ਕੱਲ੍ਹ ਸ਼ਰੇਆਮ ਜਿਹੜੀਆਂ ਗੋਲੀਆਂ ਚਲਾ ਕੇ 12 ਬੋਰ ਦੀਆਂ ਜਿਹੜੀਆਂ ਰਾਈਫਲਾਂ ਦੇ ਵਿੱਚੋਂ ਗੋਲੀਆਂ ਚਲਾ ਕੇ ਸਾਡੇ ਜਿਹੜੇ ਕਿਸਾਨ ਵੀਰ, ਜਿਹੜਾ ਸਾਡਾ ਨੌਜਵਾਨ ਵੀਰ ਸੀਗਾ, ਜਿਹੜਾ ਬਿਲਕੁਲ 1.5 ਕਿੱਲੇ 2 ਕਿੱਲੇ ਦੀ ਜਿਹਦੀ ਉਹਦੀ ਆਪਦੀ ਖੇਤੀ ਸੀ, ਜਿਹੜੀ ਉਹ ਆਪਣੀ ਮੰਗ ਨੂੰ ਲੈ ਕੇ ਉੱਥੇ ਗਿਆ ਸੀ, ਜਿਹੜਾ ਦੋ ਭੈਣਾਂ ਦਾ ਭਰਾ, ਇਕੱਲਾ ਇਕੱਲਾ ਭਰਾ ਸੀਗਾ, ਜਿਹਦੇ ਮਾਂ ਪਿਓ ਦਾ ਸਾਇਆ ਤਾਂ ਜਿਹੜੇ ਛੋਟੇ ਹੁੰਦੇ ਸਿਰ ਤੋਂ ਉਹਦੇ ਉੱਠ ਗਿਆ। ਅੱਜ ਉਸ ਵੀਰ ਨੂੰ ਜਿਹੜਾ ਆ ਉਹ ਗੋਲੀਆਂ ਮਾਰ ਕੇ ਜਿਹੜਾ ਮਾਰ ਦਿੱਤਾ ਆ। ਅਸੀਂ ਪੰਜਾਬ ਸਰਕਾਰ ਕੋਲ ਮੰਗ ਕਰਦੇ ਆ ਕਿ ਤੁਹਾਡੀ ਜਿਹੜਾ ਉਹਨੇ ਆਣ ਕੇ ਇੱਥੇ ਪੰਜਾਬ ਸਰਕਾਰ ਜਿਹੜੇ ਪੰਜਾਬ ਦੇ ਵਿੱਚ ਆਣ ਕੇ ਇੱਦਾਂ ਦਾ ਮਾਹੌਲ ਪੈਦਾ ਕੀਤਾ, ਉਹਨਾਂ 'ਤੇ ਗੋਲੀਆਂ ਚਲਾਈਆਂ, ਉਹਨਾਂ ਜ਼ਿੰਮੇਵਾਰ ਅਧਿਕਾਰੀਆਂ ਦੇ ਖਿਲਾਫ ਔਰ ਉਹਨਾਂ ਦੇ ਜਿਹੜੇ ਅਫਸਰ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਜਿਨ੍ਹਾਂ ਨੇ ਆਰਡਰ ਦਿੱਤਾ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾਵੇ। ਉਸ ਵੀਰ ਦੇ ਸਿਰ 'ਤੇ ਜਿਹੜਾ ਕਰਜ਼ਾ ਚੜ੍ਹਿਆ ਜਿਹੜਾ ਮਾਫ ਕੀਤਾ ਜਾਵੇ, ਉਹਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ, ਉਹਨੂੰ ਯੋਗ ਮੁਆਵਜ਼ਾ ਜੋ ਬਣਦਾ ਹੈਗਾ ਉਹ ਸਰਕਾਰਾਂ ਜਿਹੜੀਆਂ ਉਹਨਾਂ ਨੂੰ ਦੋਨਾਂ ਸਰਕਾਰਾਂ ਨੂੰ ਦੇਣਾ ਬਣਦਾ ਆ। ਅੱਜ ਸਾਡੀ ਮੰਗ ਆ, ਇਸ ਮੰਗ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਉਸ ਦੂਸਰੀਆਂ ਮੰਗਾਂ ਨੂੰ 12 ਮੰਗਾਂ ਨੂੰ ਲੈ ਕੇ ਜਿਹੜੀ ਸਾਡਾ ਵੀਰ ਸਾਡੇ ਵਿੱਚੋਂ ਵਿਛੜ ਗਿਆ, ਇਸ ਮੰਗ ਨੂੰ ਲੈ ਕੇ ਅੱਜ ਕਈ ਜਥੇਬੰਦੀਆਂ ਜਿਹੜੀਆਂ ਪੰਜਾਬ ਦੇ ਜਿਹੜੇ ਉਹ ਰੋਡ ਜਿਹੜੇ ਜਾਮ ਕਰਕੇ ਬੈਠੀਆਂ ਆ ਔਰ ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ ਅੱਜ ਫਿਰ ਉਹ ਚੰਡੀਗੜ੍ਹ ਦੇ ਵਿੱਚ ਜਿਹੜੀ ਮੀਟਿੰਗ ਕਰ ਰਿਹਾ, ਪੂਰੇ ਭਾਰਤ ਦੀ ਦੇਸ਼ ਵਿਆਪੀ ਮੀਟਿੰਗ ਹੋ ਰਹੀ ਆ। ਔਰ ਅਸੀਂ ਜੇ ਇਹ ਕੇਂਦਰ ਸਰਕਾਰ ਨੇ ਜਾਂ ਖੱਟਰ ਸਰਕਾਰ ਨੇ ਆਪਣਾ ਰਵੱਈਆ ਨਾ ਬਦਲਿਆ ਤਾਂ ਅਸੀਂ ਜਿਹੜਾ ਸਾਡਾ ਮੋਰਚਾ ਜਿਹੜਾ ਉਹ ਤਿੱਖਾ ਸੰਘਰਸ਼ ਐਲਾਨੇਗਾ। ਉਹਦੇ ਲਈ ਜ਼ਿੰਮੇਵਾਰ ਜਿਹੜਾ ਇੱਥੋਂ ਦਾ ਇਹ ਭਾਜਪਾ ਦੀ ਸਰਕਾਰ ਹੋਵੇਗੀ, ਚਾਹੇ ਉਹ ਖੱਟੜ ਦੀ ਸਰਕਾਰ ਆ, ਚਾਹੇ ਉਹ ਮੋਦੀ ਦੀ ਸਰਕਾਰ ਆ। ਔਰ ਇਹ ਪੰਜਾਬ ਦੀ ਸਰਕਾਰ ਨੂੰ ਵੀ ਉਹ ਤੋਂ ਜਿਹੜਾ ਬਾਹਰ ਨਹੀਂ ਹੈਗੀ, ਜਿਹੜੀ ਅੱਜ ਸਾਡੇ ਕਿਸਾਨਾਂ ਦੇ ਉੱਤੇ ਜਿਹੜਾ ਐਡਾ ਵੱਡਾ ਤਸ਼ੱਦਦ ਕੀਤਾ ਜਾ ਰਿਹਾ, ਪਰ ਉਹ ਜਿਹੜੀ ਸਰਕਾਰ ਜਿਹੜੀ ਆ ਉਹ ਉਹਨਾਂ ਦੇ ਉੱਤੇ ਕਾਰਵਾਈ ਕਰਨ ਨੂੰ ਤਿਆਰ ਨਹੀਂ, ਸਿਰਫ ਜਾਂਚਾਂ ਕਰਾਉਣ ਦੀ ਗੱਲ ਕਰ ਰਹੀ ਹੈ। ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹਨੂੰ ਚਾਹੀਦਾ ਹੈਗਾ ਕਿ ਫੌਰੀ ਉਹਨਾਂ ਦੇ ਉੱਤੇ ਪਰਚਾ ਦਰਜ ਕਰੇ, ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟੇ। ਜਿਨ੍ਹਾਂ ਅਧਿਕਾਰੀਆਂ ਨੇ ਗੋਲੀ ਚਲਾਈ ਆ ਔਰ ਜਿਨ੍ਹਾਂ ਨੇ ਆਰਡਰ ਕੀਤਾ, ਉਹਨਾਂ ਦੇ ਉੱਤੇ ਵੀ ਜਿਹੜਾ ਉਹ ਬਣਦਾ ਜਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕਰਕੇ ਜੇਲ੍ਹਾਂ 'ਚ ਸੁੱਟੇ।
ਤਾਂ ਕੁੱਲ ਹਿੰਦ ਕਿਸਾਨ ਸਭਾ ਦੇ ਸੰਦੀਪ ਅਰੋੜਾ ਸਨ ਜਿਹਨਾਂ ਆਪਾਂ ਗੱਲਬਾਤ ਕੀਤੀ। ਇਸ ਤੋਂ ਅੱਗੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਜੋ ਆਗੂ ਆ ਉਹ ਮੌਜੂਦ ਆ। ਸਰ, ਲਗਾਤਾਰ ਸੰਘਰਸ਼ ਜਾਰੀ ਹੈ, ਜੋ ਟੂਲ ਟੈਕਸ ਤੇ ਵੀ ਧਰਨਾ ਲੱਗਿਆ ਹੋਇਆ, ਪਰ ਕੇਂਦਰ ਸਰਕਾਰ ਦੇ ਨਾ ਤਾਂ ਜੇ ਕੋਈ ਗੱਲਬਾਤ ਹੋਈ ਹੈ, ਨਾ ਹੀ ਕੇਂਦਰ ਨੇ ਅਜੇ ਤੱਕ ਕੋਈ ਆਪਣਾ ਰਵੱਈਆ ਜੋ ਬਦਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਵਲ ਸਿੰਘ ਖਹਿਰਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਪ੍ਰਧਾਨ। ਸਾਡੇ ਲਾਗੇ ਹੈਗੇ ਸੰਦੀਪ ਅਰੋੜਾ ਜੀ, ਸੂਬਾ ਆਗੂ, ਸਾਡੇ ਨਾਲ ਹੈਗੇ ਸਰਪੰਚ ਜਸਵੰਤ ਸਿੰਘ ਲੋਹਗੜ੍ਹ ਤੇ ਸਮੁੱਚੀ ਟੀਮ ਦਾ ਮੈਂ ਧੰਨਵਾਦ ਕਰਦਾ। ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਝੰਡੇ ਲਹਿਰਾ ਰਹੇ ਆ, 10-12 ਜਥੇਬੰਦੀਆਂ ਸਾਡੇ ਮਹਿਤਪੁਰ ਦੀਆਂ, ਜਿਹੜੇ 3 ਦਿਨ ਤੋਂ ਇੱਥੇ ਲੋਕਾਂ ਦੀ ਸਹੂਲਤ ਵਾਸਤੇ ਦੇਖੋ ਕਿੱਦਾਂ ਗੱਡੀ ਚੱਲਦੀ ਹੈ। ਵੀ ਮੈਂ ਸਮਝਦਾ ਵੀ ਲੋਕਾਂ ਨੇ ਰਾਹ ਹੀ ਇੰਜ ਦੀ ਬਣਾ ਲਿਆ ਹੋਰ ਪਾਸੇ ਛੱਡ ਕੇ, ਜਿੰਨੀ ਗੱਡੀ ਆਉਣ ਡਈ ਆ, ਫ੍ਰੀ ਹੋ ਗਿਆ ਟੋਲ। ਬਹੁਤ ਧੰਨਵਾਦ ਕਰਦਾ ਰਾਤ ਦਿਨ ਜਿਹੜਾ ਇਹਨਾਂ ਵੀਰਾਂ ਨੇ ਧਰਨਾ ਦਿੱਤਾ। ਅੱਗੇ ਜਿਹੜੀ ਤੁਸੀਂ ਆ ਪੁੱਛੀ ਆ
ਕੇਂਦਰ ਸਰਕਾਰ।
ਕੇਂਦਰ ਸਰਕਾਰ ਦੀ ਨੀਤੀ ਜਿਹੜੀ ਆ ਬਹੁਤ ਮਾੜੀ ਆ, ਸਾਰੇ ਜਾਣੂ ਆ ਵੀਰ। ਇਹ ਹੁਣ ਆਹ ਇੱਕ ਇਲੈਕਸ਼ਨ 24 ਦੀ ਜੇ ਜਿੱਤਦੇ ਆ ਤਾਂ ਆਉਣ ਵਾਲਾ ਟਾਈਮ ਬਹੁਤ ਮਾੜਾ ਦਿਖਾਈ ਦਿੰਦਾ ਵਾ। ਇਹਦਾ ਅਪੀਲ ਕਰਦੇ ਸਾਰੇ ਵੀਰਾਂ ਨੂੰ ਕਿ ਇਹ ਜਿਹੜੀ ਮੋਦੀ ਸਰਕਾਰ ਆ, ਜਿੱਤਣੀ ਨਹੀਂ ਚਾਹੀਦੀ। ਇਹਦਾ ਪੁਰਜ਼ੋਰ, ਇਹਦਾ ਜਿਹੜਾ ਜ਼ੋਰ ਲਾ ਕੇ ਇਹਨਾਂ ਨੂੰ ਹਰਾਇਆ ਜਾਵੇ, ਇਹਦਾ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਵੇ। ਇਹ ਹੈ ਇਸ ਟਰਮ ਜਿੱਤ ਗਈ ਤੇ ਇਹਨੇ ਆਉਣ ਵਾਲਾ ਟਾਈਮ ਜਿਹੜਾ ਇਲੈਕਸ਼ਨ ਨਹੀਂ ਹੋਇਆ ਕਰੂਗੀ, ਬਾਹਰ ਵਾਲਾ ਸਿਸਟਮ ਹੋ ਜਾਊਗਾ ਵੀ ਰਾਜ ਭਾਗ ਜਿੱਦਾਂ ਦੁਬਈ ਦੇ ਵਿੱਚ ਆ, ਜਿਹੜਾ ਰਾਜਾ ਉਸੇ ਪਰਿਵਾਰ ਕੋਲ ਰਾਜ ਰਹਿੰਦਾ, ਉਹ ਚੀਜ਼ਾਂ ਬਣ ਜਾਣੀਆਂ ਆਉਣ ਵਾਲੇ ਟਾਈਮ 'ਚ 24 ਦੀ ਇਲੈਕਸ਼ਨ ਨਹੀਂ ਹਰਾਉਂਦੇ। ਤੇ ਉਮੀਦ ਕਰਦੇ ਹਾਂ ਜਿੱਦਾਂ ਹੁਣ ਜਿੱਦਾਂ ਸਾਡੇ ਅੱਜ ਸਾਰੇ ਯੂਨੀਅਨ ਦੇ ਸੂਬਾ ਆਗੂ 35 ਯੂਨੀਅਨ ਚੰਡੀਗੜ੍ਹ ਗਏ, ਅੱਜ 4 ਵਜੇ ਪ੍ਰੈਸ ਕਾਨਫਰੰਸ ਆ, ਕੀ ਸਿੱਟਾ ਕੱਢਦੇ ਆ, ਜਾਣ ਦਾ ਅੱਗੇ ਸਾਨੂੰ ਸੰਦੇਸ਼ ਦੇਣਗੇ ਤੇ ਅਸੀਂ ਪੂਰੇ ਕਾਫਲੇ ਨਾਲ ਜਥੇ ਲੈ ਕੇ ਇੱਥੋਂ ਸਾਰੇ ਜਥੇਬੰਦੀਆਂ ਦੇ ਇੱਕ ਜਗ੍ਹਾ ਇਕੱਠੇ ਹੋ ਕੇ ਤੇ ਜ਼ਰੂਰ ਦਿੱਲੀ ਨੂੰ ਚਾਲੇ ਪਾਵਾਂਗੇ। ਉਮੀਦਾਂ ਕਿ 4 ਵਜੇ ਜਿਹੜਾ ਖੁਸ਼ੀ ਦਾ ਸੁਨੇਹਾ ਲਿਆਉਣਗੇ ਵੀ ਅੱਗੇ ਚੱਲਣ ਵਾਸਤੇ। ਉਹਨਾਂ ਜਲਦਬਾਜ਼ੀ ਦੇ ਵਿੱਚ ਜਿਹੜੀਆਂ ਦੋ ਜਥੇਬੰਦੀਆਂ ਪੰਧੇਰ ਤੇ ਡੱਲੇਵਾਲ, ਇਹਨਾਂ ਦਿੱਲੀ ਨੂੰ ਚਾਲੇ ਪਾਏ, ਉਹ ਏਡੇ ਜਲਦੀ ਵਾਲਾ ਫੈਸਲਾ ਨਹੀਂ ਹੈ। ਇਹਨਾਂ ਨੂੰ ਚਾਹੀਦਾ ਸੀ ਪੂਰੇ ਸੂਬੇ ਦੇ ਵਿੱਚ ਮੀਟਿੰਗ ਕਰਦੇ, ਮੀਟਿੰਗ ਕਰਕੇ ਸਾਰਿਆਂ ਨੂੰ ਨਾਲ ਲੈ ਕੇ, ਭਰੋਸੇ 'ਚ ਲੈ ਕੇ ਇਕੱਠੇ ਹੋ ਕੇ ਚੱਲਦੇ। ਕਿਉਂ ਸੈਂਟਰ ਨੂੰ ਜਿੱਤਣਾ ਬਹੁਤ ਔਖਾ ਵਾ, ਇਹ ਪੂਰੀ ਦੁਨੀਆ ਨਾਲ ਚੱਲੇ ਤੇ ਜਿੱਤ ਸਕਦੇ ਆ। ਉਹ ਦੋ ਜਣੇ ਮਾਵਾਂ ਦੇ ਪੁੱਤ ਮਰਵਾਈ ਜਾਂਦੇ, ਇੱਕ ਸਾਡੇ ਮਨਜੀਤ ਸਿੰਘ ਰਾਏ ਚਲੇ ਗਏ ਆ, ਤੀਸਰੇ ਇਹ ਤਿੰਨ ਕੁ ਜਥੇਬੰਦੀਆਂ ਗਈਆਂ ਵਾ। ਵਧੀਆ ਨਹੀਂ ਗੱਲ, ਨਾਲ ਮਿਲ ਕੇ ਚੱਲਣਾ ਚਾਹੀਦਾ। ਉਮੀਦ ਆ ਵੀ ਆ 4 ਵਜੇ ਜਿਹੜੀ ਪ੍ਰੈਸ ਕਾਨਫਰੰਸ ਆ, ਦਿੱਲੀ ਨੂੰ ਚਾਲੇ ਦਾ ਸੁਨੇਹਾ ਜ਼ਰੂਰ ਵਧੀਆ ਲੈ ਕੇ ਆਉਣਗੇ। ਜੇ ਆਇਆ ਤੇ ਉਮੀਦਾਂ ਵਾ ਬਹੁਤ ਜਲਦੀ ਹੀ ਦਿੱਲੀ ਤੋਂ ਜਿੱਤ ਕੇ ਵਾਪਸੀ ਨੂੰ ਆਵਾਂਗੇ। ਬਹੁਤ ਵੱਡੀ ਉਮੀਦ ਆ। ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ 'ਚ ਰੱਖੇ ਵੀਰਾਂ ਤੇ। ਅੱਜ ਜਿੱਦਾਂ ਗੋਲਾਬਾਰੀ ਚੱਲਦੀ ਆ, ਹੁਣ ਅੱਜ ਖਬਰ ਸੁਣਦੇ ਆ, ਸਵੇਰੇ ਹੀ ਦੇਖ ਕੇ ਆਏ ਟੀਵੀ ਦੇ ਵਿੱਚ, ਡੱਲੇਵਾਲ ਐਡਮਿਟ ਹੋ ਗਿਆ ਹਸਪੀਟਲ ਦੇ ਵਿੱਚ। ਕਿਸਾਨ ਆਗੂ ਜਿਹੜੇ ਮੁਖੀ ਆ, ਇਹਨਾਂ ਦੇ ਕਿਉਂ ਨਹੀਂ ਗੋਲੀਆਂ ਵੱਜਦੀਆਂ? ਇਹਨਾਂ ਦੀਆਂ ਪੱਗਾਂ ਕਿਉਂ ਨਹੀਂ ਲਹਿੰਦੀਆਂ? ਇਹ ਆਪ ਪਿੱਛੇ ਹੋ ਕੇ ਤੇ ਹੱਲਾਸ਼ੇਰੀ ਦੇ ਕੇ ਨੌਜਵਾਨਾਂ ਨੂੰ ਅੱਗੇ ਕਰਦੇ ਆ। ਨੌਜਵਾਨ ਜਿਹੜੇ ਅੱਗੇ ਹੋ ਕੇ ਹੱਲਾਸ਼ੇਰੀ ਦੇ ਵਿੱਚ ਆਪਦਾ ਨੁਕਸਾਨ ਕਰਾਉਂਦੇ ਆ। ਅੱਗੇ ਇਹਨਾਂ ਨੂੰ ਝੁਕਣਾ ਚਾਹੀਦਾ ਜਿਹੜੇ ਇਹ ਜਿਹੜੀਆਂ ਪਾਵਰਾਂ ਸੱਤਾ ਦੇ ਵਿੱਚ ਰੱਖਦੇ ਆ। ਸੂਬੇ ਆਗੂ ਜਿਹੜੇ ਅੱਗੇ ਆਉਣੇ ਚਾਹੀਦੇ ਆ।
ਹਾਂਜੀ।
ਜਿਹੜੇ ਇਕੱਲੇ ਫੈਸਲਾ ਲੈਂਦੇ।
ਹਾਂ, ਇਕੱਲੇ ਜਿਹੜੇ ਦੋ ਤਿੰਨ ਫੈਸਲਾ ਲੈ ਕੇ ਤੁਰ ਪੈਂਦੇ ਆ, ਇੱਦਾਂ ਨਹੀਂ ਹੋਣਾ ਚਾਹੀਦਾ। ਸਾਰੀ ਦੁਨੀਆ ਨੂੰ ਭਰੋਸੇ 'ਚ ਲਾ ਕੇ ਚੱਲਣ ਤੇ ਉਮੀਦਾਂ ਵਾ ਵੀ ਉਹ ਜਿੱਤ ਕੇ ਆਉਣਗੇ। ਇਕੱਲਾ ਨਹੀਂ ਜਿੱਤ ਸਕਦਾ ਕੋਈ ਵੀ। ਉਹ ਦੋ ਤਿੰਨ ਜਣੇ ਚਲੇ ਗਏ ਆ, ਜਨਤਾ ਜ਼ਰੂਰ ਆਪ ਮੁਹਾਰੀ ਜਾਣ ਡਈ ਆ, ਪਰ ਉਹ ਨਹੀਂ। ਜਿੱਥੇ 37 ਜਥੇਬੰਦੀ ਹੈ ਤੇ ਪੂਰੇ ਦੁਨੀਆ ਤੋਂ ਜਿਹੜੇ ਆਉਣੇ ਨਾ, ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ। ਅੱਜ ਹੈ ਹੀ ਪੂਰੇ ਭਾਰਤ ਦੀ ਮੀਟਿੰਗ, ਦਿੱਲੀ ਦਾ ਸੱਦਾ ਸੀ। ਰਾਤ ਜਿਹੜਾ ਇਹਨਾਂ ਨੇ ਫੈਸਲਾ ਲਿਆ ਵੀ ਸਾਡੇ ਰਸਤੇ ਬੰਦ ਵਾ, ਸਾਨੂੰ ਜਿਹੜਾ ਚੰਡੀਗੜ੍ਹ ਮੀਟਿੰਗ ਰੱਖੀ ਜਾਵੇ। ਇਹਨਾਂ ਭਾਰਤ ਦੀ ਮੀਟਿੰਗ ਜਿਹੜੀ ਚੰਡੀਗੜ੍ਹ ਰੱਖੀ ਆ, ਜੇ ਪੂਰੇ ਭਾਰਤ ਦਾ ਵਧੀਆ ਸਿੱਟਾ ਨਿਕਲਿਆ ਤੇ ਜ਼ਰੂਰ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਜਿੱਤ ਕੇ ਆਉਣਗੇ। ਉਮੀਦਾਂ ਵੱਛ ਆ, ਪਰ ਰਲ ਕੇ, ਇਕੱਲਾ ਨਹੀਂ ਕੋਈ ਜਿੱਤ ਸਕਦਾ। ਇਕੱਲਾ ਇੱਕ ਤੇ ਦੋ 11। ਇਹ ਆ ਵੀ ਬਹੁਤ ਜਲਦੀ ਹੈ ਜਿਹੜਾ ਫੈਸਲਾ 4 ਵਜੇ ਦੀ ਮੀਟਿੰਗ ਦੇ ਵਿੱਚ ਸ਼ਾਇਦ ਵਧੀਆ ਸਿੱਟਾ ਕੱਢ ਕੇ ਸਾਨੂੰ ਸੁਨੇਹਾ ਲਾਉਣਗੇ। ਅਸੀਂ ਆਪੋ ਆਪਣੀਆਂ ਟਰਾਲੀਆਂ, ਜਿਸ ਟਾਈਮ ਚੰਡੀਗੜ੍ਹ ਗਏ ਸੀ 3 ਦਿਨ ਦੀ ਕਾਲ ਤੇ, ਉਦੋਂ ਦੀਆਂ ਸਾਡੀਆਂ ਟਰਾਲੀਆਂ ਜਿਹੜੀਆਂ ਤਿਆਰ ਬਰ ਤਿਆਰ ਆ। ਉਮੀਦਾਂ ਵਾ ਅਸੀਂ ਉਸ ਇਹਦੇ ਸੂਬਾ ਆਗੂਆਂ ਤੇ ਜਿਹੜਾ ਖਰੇ ਉਤਰਾਂਗੇ ਆਉਣ ਵਾਲੇ ਟਾਈਮ 'ਚ। ਮੈਂ ਥੋੜ੍ਹਾ ਜਿਹਾ ਲੱਕ ਤੋਂ ਥੋੜ੍ਹਾ ਹੀ ਪੇਸ਼ੈਂਟ ਸੀਗਾ, ਐਡਮਿਟ ਰਿਹਾ ਹਸਪੀਟਲ, ਉਹਦਾ ਕਰਕੇ ਸਾਡੀਆਂ ਸਾਰੀਆਂ ਟੀਮਾਂ ਇੱਥੇ ਜਿਹੜੀਆਂ ਬੈਠੀਆਂ ਧਰਨੇ ਦੇ ਵਿੱਚ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ। ਰਾਤ ਦਿਨ ਮੈਂ ਦੇਖਦਾ ਇਹਨਾਂ ਦੀ ਅਪਡੇਟ ਵੀਡੀਓ ਰੋਜ਼ ਦੇਖਦੇ ਆ। ਸਾਡੇ ਜਿਹੜੇ ਬਣੇ ਹੋਏ ਗਰੁੱਪ ਵਧੀਆ, ਇਹਨਾਂ ਆਪਦੀ ਕਾਰਗੁਜ਼ਾਰੀ ਸੰਦੀਪ ਅਰੋੜਾ ਜੀ ਦੀ ਅਗਵਾਈ ਦੇ ਹੇਠ ਸਾਰੇ ਬਾਜਵਾ ਸਾਹਿਬ ਜਿੱਦਾਂ ਸਾਰੇ ਮੇਜਰ ਸਿੰਘ ਜੋ ਜੋ ਸੂਬਾ ਆਗੂ ਸਾਡੇ ਐਸੇ ਜ਼ਿਲ੍ਹਿਆਂ ਦੇ ਆਗੂ ਆ, ਇਹਨਾਂ ਨੇ ਵਧੀਆ ਆਪਦੀ ਰੋਲ ਨਿਭਾਇਆ ਵਾ। ਆਉਣ ਵਾਲਾ ਸਮਾਂ ਵੀ ਵਧੀਆ ਨਿਭਾਉਣਗੇ, ਉਮੀਦਾਂ ਵਾ। ਅੱਗੇ ਸਾਡੇ ਜਸਵੰਤ ਸਿੰਘ ਜੀ 2 ਮਿੰਟ।
ਕੀ ਲੱਗਦਾ, ਕਹਿੰਦੇ ਕਿ 4 ਵਜੇ ਅੱਜ ਮੀਟਿੰਗ ਆ ਕੇਂਦਰ ਸਰਕਾਰ ਨਾਲ, ਕੀ ਲੱਗਦਾ ਕਿਹੋ ਜਿਹਾ ਫੈਸਲਾ ਆ ਸਕਦਾ ਹੈ?
ਫੈਸਲਾ ਬਹੁਤ ਆਸ ਆ ਜੀ, ਵਧੀਆ ਫੈਸਲਾ ਆਊਗਾ। ਉੱਥੇ ਜਾਣ ਬਾਰੇ ਕੋਈ ਲਾ ਕੇ ਆਉਣਗੇ, ਕੀ ਸਿੱਟਾ ਕੱਢਦੇ ਆ। ਤੇ ਮੈਂ ਨਾ ਇੱਕ ਮਿੰਟ ਸੋਨੂ ਜੀ, ਇਹ ਸੋਨੂ ਜੀ, ਸੰਦੀਪ ਅਰੋੜਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਆ ਤੇ ਕੇਵਲ ਸਿੰਘ ਖਹਿਰਾ ਵੀ, ਮੈਂ ਇਹਨਾਂ ਨੂੰ ਬੇਨਤੀ ਕਰਾਂ ਵੀ ਥੋੜ੍ਹਾ ਜਿਹਾ ਜਿਹੜੇ ਆ ਭਾਜਪਾ ਵਾਲੇ ਆ ਨਾ, ਇਹਨਾਂ ਦਾ ਸ਼ਿਕੰਜਾ ਕੱਸੀਏ। ਇੱਧਰੋਂ ਆਪਾਂ ਜੇ ਅੱਜ ਫ੍ਰੀ ਹੋ ਜਾਈਏ ਤੇ ਥੋੜ੍ਹਾ ਜਿਹਾ ਇਹਨਾਂ ਵੱਲ ਕਰੀਏ ਧਿਆਨ, ਇਹਨਾਂ ਦੇ ਘਰਾਂ ਅੱਗੇ ਬਹੀਏ, ਇਹਨਾਂ ਦੇ ਵੀ ਥੋੜ੍ਹਾ ਜਿਹਾ ਇਹਨਾਂ ਦੇ ਕੰਨ ਤੇ ਜੂੰ ਸਰਕੇ। ਜਿਹੜੇ ਇਹ ਗਿਣਾਉਂਦੇ ਫਿਰਦੇ ਆ ਮੋਦੀ ਦੀਆਂ ਗਰੰਟੀਆਂ ਵੀ ਇਹਨਾਂ ਨੇ ਆਹ ਕੁਛ ਕਰਤਾ, ਆਹ ਕੁਛ ਕਰਤਾ, ਜੋ ਕੁਛ ਬਾਰਡਰਾਂ ਤੇ ਹੋ ਰਿਹਾ ਉਹ ਨਹੀਂ ਇਹਨਾਂ ਨੂੰ ਦਿਖਦਾ, ਕਿੰਨਾ ਤਸ਼ੱਦਦ ਹੋਇਆ, ਕਿੰਨੇ ਉਹ ਜਿਹੜਾ ਜਿਹਦੇ ਘਰ ਦਾ ਚਿਰਾਗ ਬੁਝ ਗਿਆ, ਕੱਲਾ ਕੱਲਾ ਬੱਚਾ ਸੀਗਾ ਉਹਨਾਂ ਦਾ, ਉਹ ਸ਼ਹੀਦ ਹੋ ਗਿਆ। ਇਹਨਾਂ ਨੂੰ ਬਿਲਕੁਲ ਇਹਨਾਂ ਸ਼ਰਮ ਲਾਈ, ਇਹ ਉਹਨਾਂ ਦੀਆਂ ਪ੍ਰਾਪਤੀਆਂ ਗਿਣਾਉਂਦੇ ਫਿਰਦੇ, ਇਹਨਾਂ ਨੂੰ ਇਹ ਨਹੀਂ ਦਿਸਦਾ ਵੀ ਉੱਥੇ ਬਾਰਡਰਾਂ ਤੇ ਕੀ ਹੋਣ ਡਿਆ। ਜੋ ਕੁਛ ਉੱਥੇ ਹੋਣ ਡਿਆ, ਇਹ ਤੇ ਪਾਕਿਸਤਾਨ ਤੇ ਹਿੰਦੁਸਤਾਨ ਦੇ ਜੰਗ 'ਚ ਉੱਥੇ ਚਾਹੀਦਾ ਆ ਜਿਹੜਾ ਬਾਰਡਰਾਂ ਤੇ ਜੋ ਕੁਛ ਇੱਥੇ ਕਰਨ ਡਿਆ। ਤੇ ਮੈਂ ਨਾ ਆਪਣੇ ਆਗੂਆਂ ਨੂੰ ਬੇਨਤੀ ਕਰਦਾ ਵੀ ਅਸੀਂ ਥੋੜ੍ਹਾ ਜਿਹਾ ਨਾ ਇਹ ਇੱਧਰ ਇਹਨਾਂ ਵੱਲ ਵੀ ਧਿਆਨ ਕਰੀਏ, ਇਹਨਾਂ ਦਾ ਥੋੜ੍ਹਾ ਜਿਹਾ ਸ਼ਿਕੰਜਾ ਕੱਸੀਏ।
ਹੋਰ ਜਿਹੜੀ ਰਹੀ ਗੱਲ, ਤੁਸੀਂ ਕਹਿੰਦੇ ਵੀ ਇਹ ਕੀ ਅਗਲਾ ਸੁਨੇਹਾ, ਅਗਲਾ ਸੁਨੇਹਾ ਸਾਡਾ ਵਧੀਆ, ਜੋ ਸਾਡੇ ਰਣਨੀਤੀ ਬਣਾਉਣਗੇ ਆਗੂ ਗਏ ਆ ਚੰਡੀਗੜ੍ਹ, ਮੀਟਿੰਗ ਹੋ ਰਹੀ ਆ ਸਾਰੇ ਭਾਰਤ ਦੀ, ਉਹ ਫਿਰ ਬਹੁਤ ਵੱਡਾ ਪ੍ਰੋਗਰਾਮ ਬਣਨਾ, ਉਹਦੇ ਵਿੱਚ ਸਾਰੇ ਅਸੀਂ ਰਲ ਕੇ ਜੋ ਆਰਡਰ ਕਰਨਗੇ ਉਧਰ ਨੂੰ ਤੁਰ ਪੈਣਾ। ਤੇ ਬਾਕੀ ਇਹ ਜਿਹੜਾ ਮੈਂ ਇਹਨਾਂ ਨੂੰ ਕੀਤਾ ਵੀਰ ਜੀ ਹੁਣਾਂ ਨੂੰ, ਇਹਦੇ ਤੇ ਵਿਚਾਰ ਕਰਨ।
ਅਸੀਂ ਭਾਜੀ ਜਸਵੰਤ ਸਿੰਘ ਹੁਣੀ, ਜਿਹੜੇ ਸਾਡੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਪ੍ਰਧਾਨ ਆ ਇੱਥੇ, ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਅਸੀਂ ਇਹ ਆਪਣੀਆਂ ਜਿਹੜੀਆਂ ਮੰਗਾਂ ਆ, ਅਸੀਂ ਆਪਣੇ ਮੋਰਚੇ ਨੂੰ ਅਸੀਂ ਦੱਸ ਚੁੱਕੇ ਆ ਵੀ ਸਾਨੂੰ ਇਹ ਭਾਜਪਾ ਦੇ ਜਿਹੜੇ ਮੰਤਰੀ ਸੰਤਰੀ ਜਾਂ ਉਹਨਾਂ ਦੇ ਜਿਹੜੇ ਪੈਰੋਕਾਰ ਇੱਥੇ ਤੁਰੇ ਫਿਰਦੇ ਆ, ਉਹਨਾਂ 'ਤੇ ਵੀ ਸਾਨੂੰ ਸ਼ਿਕੰਜਾ ਕੱਸਣਾ ਚਾਹੀਦਾ। ਉਹ ਉਮੀਦ ਕਰਦੇ ਆ ਕਿ ਸ਼ਾਇਦ ਉਹਨਾਂ ਦਾ ਇਹ ਜਿਹੜਾ ਸੁਨੇਹਾ 4 ਵਜੇ ਜਿਹੜੀ ਪ੍ਰੈਸ ਕਾਨਫਰੰਸ ਆ ਸੰਯੁਕਤ ਕਿਸਾਨ ਮੋਰਚੇ ਦਾ, ਕੋਈ ਇੱਦਾਂ ਦਾ ਸੁਨੇਹਾ ਆਊਗਾ ਤਾਂ ਅਸੀਂ ਜ਼ਰੂਰ ਜਿਹੜਾ ਆ ਆਪਣੇ ਸਾਥੀਆਂ ਦੀ ਜਿਹੜੀ ਉਹ ਮੰਗ ਆ ਉਹ 'ਤੇ ਅਸੀਂ ਫੁੱਲ ਚੜ੍ਹਾਵਾਂਗੇ। ਔਰ ਜੇ ਉਹ ਸਾਡੇ ਜਿਹੜੀ ਭਾਜਪਾ ਸਰਕਾਰ ਆ, ਜੇ ਉਹ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਆ, ਸਾਡੇ ਮਜ਼ਦੂਰਾਂ ਦੇ ਉੱਤੇ, ਸਾਡੇ ਨੌਜਵਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਆ, ਤਾਂ ਫਿਰ ਇਹ ਸੁਭਾਵਿਕ ਆ ਕਿ ਜਿਹੜੇ ਉਹ ਭਾਜਪਾ ਦੇ ਜਿਹੜੇ ਮੰਤਰੀ ਸੰਤਰੀ ਫਿਰ ਉਹ ਖੁੱਲ੍ਹੇ ਇੱਦਾਂ ਨਹੀਂ ਤੁਰੇ ਫਿਰਨਗੇ ਕਿ ਉਹ ਸਾਡੇ ਕਿਸਾਨਾਂ ਦੇ ਉੱਤੇ, ਸਾਡੇ ਕਿਸਾਨਾਂ ਨੂੰ ਸ਼ਹੀਦ ਕਰਕੇ ਉਹ ਆਪ ਜਿਹੜਾ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਸਕਣ। ਤਾਂ ਅਸੀਂ ਜਿਹੜੀ 4 ਵਜੇ ਜਿਹੜੀ ਸਾਡਾ ਮੋਰਚਾ ਜਿਹੜੇ ਪ੍ਰੈਸ ਕਾਨਫਰੰਸ ਕਰ ਰਿਹਾ, ਉਹਦਾ ਜਿਹੜਾ ਸੁਨੇਹਾ ਹੋਊਗਾ ਉਸ ਨੂੰ ਲਾਗੂ ਕਰਾਂਗੇ। ਔਰ ਜੋ ਵੀ ਸੁਨੇਹਾ ਆਊਗਾ, ਚਾਹੇ ਉਹ ਭਾਜਪਾ ਦੇ ਘਰਾਂ ਦੇ ਘਿਰਾਓ ਹੋਣ, ਚਾਹੇ ਕੋਈ ਦਿੱਲੀ ਵੱਲ ਨੂੰ ਜਾਣ ਦਾ ਸੁਨੇਹਾ ਹੋਵੇ, ਉਸ ਨੂੰ ਪੁਰਜ਼ੋਰ ਅਸੀਂ ਜਿਹੜਾ ਆਪਣੀਆਂ ਜਥੇਬੰਦੀਆਂ ਵੱਲੋਂ ਲਾਗੂ ਕਰਾਂਗੇ। ਧੰਨਵਾਦ।
ਤਾਂ ਵੱਖ-ਵੱਖ ਜਥੇਬੰਦੀਆਂ ਜੋ ਕਿਸਾਨ ਆਗੂ ਜਿਨ੍ਹਾਂ ਦੇ ਅਗਵਾਈ ਦੇ ਵਿੱਚ ਟੋਲ ਟੈਕਸ ਤੇ ਮੋਰਚਾ ਚੱਲ ਰਿਹਾ, ਤਾਂ ਉਹਨਾਂ ਆਪਾਂ ਗੱਲਬਾਤ ਕੀਤੀ ਹੈ। ਇੱਕ ਵੱਡੀ ਅਪਡੇਟ ਹੈ ਕਿ 4 ਵਜੇ ਕੋਈ ਵੱਡਾ ਫੈਸਲਾ ਆ ਸਕਦਾ ਹੈ, ਵੱਡਾ ਫੈਸਲਾ ਆ ਸਕਦਾ ਹੈ। ਦਿੱਲੀ ਵੀ ਕਿਸਾਨ ਜਾ ਸਕਦੇ ਹੈ, ਉਸ ਤੋਂ ਬਾਅਦ ਟੋਲ ਟੈਕਸ ਤੇ ਜੋ ਮੋਰਚਾ ਲੱਗਿਆ ਹੈ ਵੱਧ ਵੀ ਸਕਦਾ। ਵੱਖ-ਵੱਖ ਕਿਆਸ ਨੇ, ਪਰ 4 ਵਜੇ ਸੰਯੁਕਤ ਮੋਰਚੇ ਦਾ ਜੋ ਫੈਸਲਾ ਆਉਂਦਾ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ NNR news.